ਸਰੀਰ ਦੇ ਜੇਕਰ ਇਸ ਅੰਗ ਤੇ ਤੇਰਾਂ ਤਿਣਾਂ ਤੋਂ ਜ਼ਿਆਦਾ ਹਨ ਤਾਂ ਤੁਹਾਡਾ ਭਵਿੱਖ, ਤੁਹਾਡੀ ਲਗਜ਼ਰੀ ਲਾਈਫ ਤੇ ਦੁੱਖਾਂ ਦਾ ਸਾਹਮਣਾ। ਸਮੁੰਦਰ ਸ਼ਾਸਤਰ ਮੁਤਾਬਕ ਜਾਣੋ ਤੇ ਇਹ ਕਰੋ। ਹਾਂਜੀ ਦੋਸਤੋ, ਵਾਸਤੂ ਸ਼ਾਸਤਰ ਦੇ ਅਨੁਸਾਰ ਕਿਸੇ ਵੀ ਮਨੁੱਖ ਦੇ ਭਵਿੱਖ ਬਾਰੇ ਤੇ ਉਹਦੇ ਸੁਭਾਅ ਬਾਰੇ ਰਾਸ਼ੀਆਂ ਦੁਆਰਾ ਜ਼ਰੂਰ ਪਤਾ ਲਗਾਇਆ ਜਾ ਸਕਦਾ ਹੈ। ਦੋਸਤੋ, ਇਸ ਤੋਂ ਇਲਾਵਾ ਕਿਸੇ ਵੀ ਮਨੁੱਖ ਦੇ ਸਰੀਰ ਉੱਤੇ ਤਿਣਾਂ ਦੇ ਨਿਸ਼ਾਨਾਂ ਨਾਲ ਵੀ ਮਨੁੱਖ ਦੇ ਭਵਿੱਖ ਅਤੇ ਸੁਭਾਅ ਬਾਰੇ ਪਤਾ ਲਗਾਇਆ ਜਾ ਸਕਦਾ ਹੈ। ਸਮੁੰਦਰ ਸ਼ਾਸਤਰ ਵਿੱਚ ਵਿਅਕਤੀ ਦੇ ਸਰੀਰ ਉੱਤੇ ਮੌਜੂਦ ਅੰਗਾਂ ਦੇ ਆਕਾਰ ਅਤੇ ਤਿਣਾਂ ਦਾ ਵਿਸ਼ਲੇਸ਼ਣ ਕਰਕੇ ਦੱਸਿਆ ਗਿਆ ਹੈ। ਸੋ ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਗੱਲ ਕਰਨ ਜਾ ਰਹੇ ਹਾਂ ਕਿ ਸਰੀਰ ਦੇ ਕਿਹੜੇ ਅੰਗਾਂ ਉੱਤੇ ਤਿਣਾਂ ਦਾ ਹੋਣਾ ਸ਼ੁਭ ਅਤੇ ਅਸ਼ੁਭ ਹੁੰਦਾ ਹੈ ਅਤੇ ਸਾਨੂੰ ਇਹਨਾਂ ਤਿਣਾਂ ਰਾਹੀਂ ਕੀ ਕੁਝ ਪ੍ਰਾਪਤ ਹੁੰਦਾ ਹੈ ਤੇ ਨਾਲ ਹੀ ਸਾਨੂੰ ਕਿਹੜੀਆਂ ਮੁਸੀਬਤਾਂ ਨਾਲ ਝਗੜਨਾ ਪੈਂਦਾ ਹੈ। ਸੋ ਦੋਸਤੋ, ਜਿਨ੍ਹਾਂ ਲੋਕਾਂ ਦੇ ਸਰੀਰ ਉੱਤੇ ਇਹ ਤਿਣ ਹੁੰਦੇ ਹਨ, ਉਹ ਲੋਕ ਜ਼ਿਆਦਾ ਧਨ ਦੌਲਤ ਦੇ ਮਾਲਕ ਵੀ ਹੁੰਦੇ ਹਨ। ਅੱਜ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਤਿਣ ਦਾ ਸਾਡੇ ਲਈ ਤੇ ਸਾਡੇ ਸਰੀਰ ਲਈ ਕੀ ਮਹੱਤਵ ਹੁੰਦਾ ਹੈ ਤੇ ਕਿਹੜੇ-ਕਿਹੜੇ ਅੰਗਾਂ ਉੱਤੇ ਇਹਨਾਂ ਦਾ ਹੋਣਾ ਸ਼ੁਭ ਹੈ ਅਤੇ ਅਸ਼ੁੱਧ ਹੁੰਦਾ ਹੈ। ਦੋਸਤੋ, ਜੇਕਰ ਤੁਸੀਂ ਵੀ ਇਹ ਚੰਗੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਬਿਲਕੁਲ ਵੀ ਸਕਿੱਪ ਨਾ ਕਰਿਓ, ਕਿਉਂਕਿ ਇਹ ਵੀਡੀਓ ਸ਼ਾਸਤਰਾਂ ਮੁਤਾਬਕ ਬਣਾਉਣ ਨੂੰ ਬਹੁਤ ਹੀ ਜ਼ਿਆਦਾ ਸਾਨੂੰ ਸਮਾਂ ਲੱਗਦਾ ਹੈ। ਅਤੇ ਇਸ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਜ਼ਰੂਰ ਵਧਾਉਂਦਾ ਹੈ। ਤੇ ਜੇਕਰ ਤੁਸੀਂ ਵੀ ਸਾਡੇ ਵਾਂਗੂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ, ਤਾਂ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਕਮੈਂਟ ਬਾਕਸ ਵਿੱਚ ਜੈ ਦੇਵੀ ਲਕਸ਼ਮੀ ਮਾਂ ਜ਼ਰੂਰ ਲਿਖੋ ਜੀ।
ਚਲੋ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਇਸ ਵੀਡੀਓ ਤੇ ਚਾਨਣਾ ਪਾਉਂਦੇ ਹਾਂ। ਦੋਸਤੋ, ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਸਾਡੇ ਸਰੀਰ ਲਈ ਤਿਣਾਂ ਦੇ ਆਕਾਰ ਦਾ ਵੀ ਬਹੁਤ ਜ਼ਿਆਦਾ ਮਹੱਤਵ ਹੁੰਦਾ ਹੈ। ਜੋ ਕਿ ਵੱਡੇ ਅਤੇ ਗੋਲ ਤਿਣ ਹੁੰਦੇ ਹਨ, ਉਹ ਖਾਸ ਹੀ ਵਿਅਕਤੀ ਦੇ ਜੀਵਨ ਵਿੱਚ ਖਾਸ ਮਹੱਤਵ ਰੱਖਦੇ ਹਨ। ਦੋਸਤੋ, ਇਹਨਾਂ ਦੇ ਮੁਕਾਬਲੇ ਜ਼ਿਆਦਾਤਰ ਲੰਬੇ ਤਿਣ ਸਾਨੂੰ ਜ਼ਿੰਦਗੀ ਵਿੱਚ ਵਧੀਆ ਨਤੀਜੇ ਹਾਸਲ ਕਰਵਾਉਂਦੇ ਹਨ। ਸ਼ਾਸਤਰਾਂ ਅਨੁਸਾਰ ਜੇਕਰ ਕਿਸੇ ਵੀ ਵਿਅਕਤੀ ਦੇ ਸਰੀਰ ਉੱਤੇ ਤਿਣ ਹੋਵੇ ਤਾਂ ਉਹ ਮਨੁੱਖ ਨੂੰ ਸੁੱਖ, ਸ਼ਾਂਤੀ ਅਤੇ ਪ੍ਰਾਪਰਟੀ ਦੀ ਜੀਵਨ ਵਿੱਚ ਵੱਡੀ ਪ੍ਰਾਪਤੀ ਹੁੰਦੀ ਹੈ। ਪਰ ਦੋਸਤੋ, ਕਈ ਲੋਕਾਂ ਦੇ ਸਰੀਰ ਉੱਤੇ ਬੇਹੱਦ ਤਿਣ ਹੁੰਦੇ ਹਨ, ਪਰ ਜੇਕਰ ਤੁਹਾਡੇ ਸਰੀਰ ਉੱਤੇ ਤੇਰਾਂ ਤੋਂ ਜ਼ਿਆਦਾ ਤਿਣ ਹਨ ਤਾਂ ਇਹ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ ਜਾਂ ਕਿਸੇ ਵੀ ਇਨਸਾਨ ਲਈ ਅਜਿਹਾ ਚੰਗਾ ਨਹੀਂ ਹੁੰਦਾ। ਤਿਣਾਂ ਨੂੰ ਲੈ ਕੇ ਸਰੀਰ ਉੱਤੇ ਅਲੱਗ-ਅਲੱਗ ਧਾਰਨਾਵਾਂ ਵੀ ਹਨ। ਦੋਸਤੋ, ਜੋਤਿਸ਼ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹਾ ਦੱਸਿਆ ਜਾਂਦਾ ਹੈ ਕਿ ਜੇਕਰ ਕਿਸੇ ਵਿਅਕਤੀ ਦੇ ਸਰੀਰ ਤੇ ਕਿਸੇ ਵੀ ਅੰਗ ਉੱਤੇ ਤਿਣ ਹੁੰਦਾ ਹੈ ਤਾਂ ਇਸ ਦਾ ਮਤਲਬ ਇਹ ਦੱਸਿਆ ਜਾਂਦਾ ਹੈ ਕਿ ਉਹ ਵਿਅਕਤੀ ਦੇ ਪਿਛਲੇ ਜਨਮ ਦੀ ਲੱਗੀ ਹੋਈ ਕੋਈ ਸੱਟ ਦਾ ਨਿਸ਼ਾਨ ਹੁੰਦਾ ਹੈ। ਪਰ ਇਹ ਥੋੜ੍ਹਾ ਤੁਹਾਨੂੰ ਸੁਣਨ 'ਚ ਡਿਫਰੈਂਟ ਜ਼ਰੂਰ ਲੱਗੇਗਾ, ਪਰ ਦੋਸਤੋ, ਇਹ ਵਾਸਤੂ ਦੇ ਆਧਾਰ 'ਤੇ ਅਸਲ ਸੱਚਾਈ ਹੈ ਕਿ ਉਹ ਤੁਹਾਡੇ ਪਿਛਲੇ ਜਨਮ ਵਿੱਚ ਲੱਗੀ ਹੋਈ ਸੱਟ ਦਾ ਨਿਸ਼ਾਨ ਹੁੰਦਾ ਹੈ। ਚਲੋ ਹੁਣ ਜਾਣਦੇ ਹਾਂ ਕਿ ਇਨਸਾਨ ਦੇ ਕਿਹੜੇ ਅੰਗ 'ਤੇ ਤਿਣ ਦਾ ਹੋਣਾ ਸ਼ੁਭ ਅਤੇ ਅਸ਼ੁਭ ਹੁੰਦਾ ਹੈ, ਕਦੋਂ ਸਾਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ ਅਤੇ ਕਦੋਂ ਸਾਡਾ ਨੁਕਸਾਨ ਹੁੰਦਾ ਹੈ। ਆਓ ਜਾਣਦੇ ਹਾਂ ਜੀ। ਨੰਬਰ ਇੱਕ, ਖੱਬੇ ਪਾਸੇ ਕਮਰ ਉੱਤੇ ਤਿਣ ਦਾ ਹੋਣਾ। ਜੇਕਰ ਖੱਬੇ ਪਾਸੇ ਕਿਸੇ ਵੀ ਮਨੁੱਖ ਜਾਂ ਔਰਤ ਦੀ ਕਮਰ ਉੱਤੇ ਤਿਣ ਹੋ ਜਾਵੇ ਤਾਂ ਉਹ ਬਹੁਤ ਹੀ ਜ਼ਿਆਦਾ ਪੱਖ ਰੱਖਣ ਵਾਲੇ ਵਿਅਕਤੀ ਹੁੰਦੇ ਹਨ। ਇਹ ਲੋਕ ਹਮੇਸ਼ਾ ਦੂਜਿਆਂ ਨਾਲ ਉਸ ਤਰੀਕੇ ਨਾਲ ਪੇਸ਼ ਆਉਂਦੇ ਹਨ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਕੋਈ ਪੇਸ਼ ਆਉਂਦਾ ਹੈ।
ਇਹਨਾਂ ਲੋਕਾਂ ਨੂੰ ਛੋਟੀ ਉਮਰ ਦੇ ਵਿੱਚ ਹੀ ਧਨ ਸੰਪਤੀ ਦੀ ਪ੍ਰਾਪਤੀ ਜਲਦੀ ਹੀ ਹੋ ਜਾਂਦੀ ਹੈ, ਜਿਸ ਦੇ ਕਾਰਨ ਇਹ ਪੂਰੀ ਜ਼ਿੰਦਗੀ ਧਨ ਦੇ ਪੱਖੋਂ ਖੁਸ਼ ਰਹਿੰਦੇ ਹਨ। ਇਹਨਾਂ ਦਾ ਕਦੇ ਵੀ ਪਰਿਵਾਰ ਦੇ ਨਾਲ ਕੋਈ ਵੀ ਲੜਾਈ ਝਗੜਾ ਨਹੀਂ ਹੁੰਦਾ, ਜਿਸ ਦੇ ਕਾਰਨ ਇਹਨਾਂ ਦੀ ਲਾਈਫ ਬਹੁਤ ਹੀ ਜ਼ਿਆਦਾ ਵਧੀਆ ਬਤੀਤ ਹੁੰਦੀ ਹੈ। ਇਹਨਾਂ ਲੋਕਾਂ ਨੂੰ ਚਾਲੀ ਸਾਲ ਦੀ ਉਮਰ ਤੋਂ ਬਾਅਦ ਕੋਈ ਖਾਸ ਪੱਖ ਤੋਂ ਧਨ ਦੌਲਤ ਖਜ਼ਾਨਾ ਹੱਥ ਲੱਗਣ ਦੀ ਸੰਭਾਵਨਾ ਵੀ ਹੁੰਦੀ ਹੈ। ਨੰਬਰ ਦੋ, ਖੱਬੀ ਗੱਲ੍ਹ ਉੱਤੇ ਗੋਲ ਅਤੇ ਥੋੜ੍ਹਾ ਵੱਡਾ ਤਿਣ ਦਾ ਹੋਣਾ। ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੇ ਅਧੀਨ ਦੋਸਤੋ, ਖੱਬੀ ਗੱਲ੍ਹ ਉੱਤੇ ਗੋਲ ਅਤੇ ਥੋੜ੍ਹਾ ਵੱਡਾ ਤਿਣ ਦਾ ਹੋਣਾ ਬਹੁਤ ਹੀ ਜ਼ਿਆਦਾ ਸਾਡੇ ਲਈ ਸ਼ੁਭ ਸੰਕੇਤ ਦਿੰਦਾ ਹੈ ਅਤੇ ਸਾਡੇ ਲਈ ਇਹ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਅਜਿਹੇ ਲੋਕਾਂ ਨੂੰ ਥੋੜ੍ਹੀ ਮਿਹਨਤ ਕਰਕੇ ਹੀ ਵੱਡੀ ਸਫਲਤਾ ਪ੍ਰਾਪਤ ਹੋ ਜਾਂਦੀ ਹੈ। ਇਹਨਾਂ ਵਿਅਕਤੀਆਂ ਦੀ ਆਰਥਿਕ ਸਥਿਤੀ ਹਮੇਸ਼ਾ ਸਥਿਰ ਰਹਿੰਦੀ ਹੈ। ਇਹ ਆਪਣੇ ਪਾਰਟਨਰ ਦੇ ਲਈ ਬਹੁਤ ਹੀ ਜ਼ਿਆਦਾ ਵਫਾਦਾਰ ਸਾਬਤ ਹੁੰਦੇ ਹਨ ਅਤੇ ਉਹਨਾਂ ਦੇ ਦੁੱਖ ਸੁੱਖ ਵਿੱਚ ਇਹ ਹਮੇਸ਼ਾ ਨਾਲ ਖੜ੍ਹਦੇ ਹਨ ਅਤੇ ਇਹਨਾਂ ਦਾ ਆਪਣੇ ਪਾਰਟਨਰ ਦੇ ਨਾਲ ਆਖਰੀ ਸਾਹ ਤੱਕ ਰਿਸ਼ਤਾ ਜੁੜਿਆ ਰਹਿੰਦਾ ਹੈ। ਦੂਜੀ ਗੱਲ, ਇਹਨਾਂ ਦੇ ਵਿੱਚ ਇਹ ਵੱਡੀ ਖੂਬੀ ਹੁੰਦੀ ਹੈ ਕਿ ਇਹ ਘੱਟ ਖਾ ਲੈਂਦੇ ਹਨ, ਪਰ ਕਿਸੇ ਤੋਂ ਮੰਗਣਾ ਪਸੰਦ ਨਹੀਂ ਕਰਦੇ, ਕਿਉਂਕਿ ਇਹ ਲੋਕ ਮਿਹਨਤ ਕਰਕੇ ਹੀ ਖਾਣਾ ਪਸੰਦ ਕਰਦੇ ਹਨ। ਇਹਨਾਂ ਲੋਕਾਂ ਨੂੰ ਕਿਸੇ ਅੱਗੇ ਵੀ ਝੁਕਣਾ ਪਸੰਦ ਨਹੀਂ ਹੁੰਦਾ। ਇਹ ਖੁਦ ਦੀ ਮਿਹਨਤ ਨਾਲ ਹੀ ਸਭ ਕੁਝ ਪ੍ਰਾਪਤ ਕਰਕੇ ਦੂਜਿਆਂ ਦਾ ਸਹਾਰਾ ਬਣਦੇ ਹਨ। ਨੰਬਰ ਤਿੰਨ, ਛਾਤੀ ਉੱਤੇ ਤਿਣ ਦਾ ਹੋਣਾ। ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਛਾਤੀ ਉੱਤੇ ਤਿਣ ਦਾ ਹੋਣਾ ਇਹ ਸਾਰੇ ਹੀ ਇਨਸਾਨਾਂ ਦੇ ਲਈ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਹੈ, ਕਿਉਂਕਿ ਇਹ ਲੋਕ ਬਹੁਤ ਹੀ ਜ਼ਿਆਦਾ ਭਾਗਸ਼ਾਲੀ ਅਤੇ ਦੂਰਦਰਸ਼ੀ ਹੁੰਦੇ ਹਨ। ਇਹਨਾਂ ਲੋਕਾਂ ਨੂੰ ਆਪਣੇ ਜੀਵਨ ਦੇ ਵਿੱਚ ਬਹੁਤ ਹੀ ਘੱਟ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜ਼ਿਆਦਾਤਰ ਇਹ ਲੋਕ ਆਪਣਾ ਜੀਵਨ ਖੁਸ਼ੀ ਅਤੇ ਐਸ਼ੋ ਆਰਾਮ ਨਾਲ ਬਤੀਤ ਕਰਦੇ ਹਨ, ਕਿਉਂਕਿ ਇਹਨਾਂ ਲੋਕਾਂ ਦੇ ਕੋਲ ਧਨ ਦੌਲਤ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਇਸ ਲਈ ਦੋਸਤੋ, ਜਿਨ੍ਹਾਂ ਲੋਕਾਂ ਦੀ ਛਾਤੀ ਉੱਤੇ ਤਿਣ ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਕਿਸਮਤ ਵਾਲੇ ਹੁੰਦੇ ਹਨ। ਪੂਰੀ ਜ਼ਿੰਦਗੀ ਇਸ ਤਰ੍ਹਾਂ ਦੇ ਲੋਕ ਧਨਵਾਨ ਹੀ ਰਹਿੰਦੇ ਹਨ। ਨੰਬਰ ਚਾਰ, ਨੱਕ ਦੀ ਕਿਸੇ ਵੀ ਸਾਈਡ ਤੇ ਤਿਣ ਹੋਣਾ। ਸਮੁੰਦਰ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੇ ਨੱਕ ਉੱਤੇ ਕਿਸੇ ਪਾਸੇ ਵੀ ਤਿਣ ਹੁੰਦਾ ਹੈ, ਉਸ ਦੇ ਲਈ ਉਹ ਤਿਣ ਲਗਜ਼ਰੀ ਲਾਈਫ ਜਿਉਣ ਦਾ ਸ਼ੁਭ ਸੰਕੇਤ ਹੁੰਦਾ ਹੈ। ਸ਼ਾਸਤਰਾਂ ਅਨੁਸਾਰ ਕਿਹਾ ਜਾਂਦਾ ਹੈ, ਇਹੋ ਜਿਹੀਆਂ ਔਰਤਾਂ ਖੁਦ ਵੀ ਸਾਧਨ ਸੰਪੰਨ ਜੀਵਨ ਜਿਉਂਦੀਆਂ ਹਨ। ਇਹ ਆਪਣੀ ਸੰਤਾਨ ਦਾ ਬਹੁਤ ਹੀ ਜ਼ਿਆਦਾ ਵਧੀਆ ਢੰਗ ਨਾਲ ਖਿਆਲ ਰੱਖਦੀਆਂ ਹਨ। ਇਹ ਵੀ ਪਤੀ ਨੂੰ ਆਪਣੇ ਲਈ ਦੇਵਤਿਆਂ ਤੋਂ ਘੱਟ ਨਹੀਂ ਸਮਝਦੀਆਂ। ਇਹ ਪਤੀ ਦੀ ਬਹੁਤ ਹੀ ਜ਼ਿਆਦਾ ਰਿਸਪੈਕਟ ਵੀ ਕਰਦੀਆਂ ਹਨ ਅਤੇ ਹਮੇਸ਼ਾ ਆਪਣੇ ਪਰਿਵਾਰ ਵਿੱਚ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੀਆਂ ਹਨ ਤੇ ਘਰ ਹਮੇਸ਼ਾ ਸਵਰਗ ਦੀ ਤਰ੍ਹਾਂ ਬਣਾਉਂਦੀਆਂ ਹਨ। ਨੰਬਰ ਪੰਜ, ਠੋਡੀ ਤੇ ਬੁੱਲ੍ਹ ਦੇ ਵਿਚਕਾਰ ਜਾਂ ਨੇੜੇ ਤਿਣ ਦਾ ਹੋਣਾ। ਦੋਸਤੋ, ਵਾਸਤੂ ਸ਼ਾਸਤਰ ਦੇ ਅਧੀਨ ਜੇਕਰ ਕਿਸੇ ਵੀ ਇਨਸਾਨ ਦੇ ਠੋਡੀ ਜਾਂ ਬੁੱਲ੍ਹਾਂ ਦੇ ਵਿਚਕਾਰ ਨੇੜੇ ਤਿਣ ਹੋਵੇ ਤਾਂ ਉਸ ਲਈ ਬਹੁਤ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਪਰ ਜੇਕਰ ਅਜਿਹਾ ਕਿਸੇ ਔਰਤ ਨਾਲ ਹੋਵੇ, ਉਹ ਸਿਰਫ ਧਨਵਾਨ ਹੀ ਨਹੀਂ, ਸਗੋਂ ਉਸ ਦਾ ਵਿਅਕਤੀਗਤ ਵੀ ਬਹੁਤ ਹੀ ਜ਼ਿਆਦਾ ਆਕਰਸ਼ਕ ਹੁੰਦਾ ਹੈ। ਅਜਿਹੀਆਂ ਔਰਤਾਂ ਆਪਣੀ ਸਮਾਜ ਦੇ ਵਿੱਚ ਅਤੇ ਪਰਿਵਾਰਕ ਦੇ ਵਿੱਚ ਅਲੱਗ ਹੀ ਪਹਿਚਾਣ ਬਣਾ ਕੇ ਰੱਖਦੀਆਂ ਹਨ ਅਤੇ ਇਹ ਔਰਤਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਵੀ ਹੁੰਦੀਆਂ ਹਨ। ਪਰ ਜੇਕਰ ਕਿਸੇ ਮਰਦ ਦੀ ਠੋਡੀ ਤੇ ਜਾਂ ਬੁੱਲ੍ਹ ਦੇ ਨੇੜੇ ਤਿਣ ਹੋਵੇ ਤਾਂ ਉਹ ਮਨੁੱਖ ਦਿਲ ਦਾ ਸੱਚਾ ਅਤੇ ਇਮਾਨਦਾਰ ਹੁੰਦਾ ਹੈ। ਅਜਿਹੇ ਮਨੁੱਖ ਨਾਲ ਰਿਸ਼ਤਾ ਜੋੜਨਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਤੇ ਫਾਇਦੇਮੰਦ ਹੋਵੇਗਾ, ਜੋ ਤੁਹਾਨੂੰ ਪੂਰੀ ਜ਼ਿੰਦਗੀ ਖੁਸ਼ ਰੱਖ ਸਕਦਾ ਹੈ।
ਸੋ ਦੋਸਤੋ, ਵਾਸਤੂ ਸ਼ਾਸਤਰ ਅਨੁਸਾਰ ਦਿੱਤੀ ਗਈ ਇਹ ਜਾਣਕਾਰੀ ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।